ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਝੋਨੇ ਖਾਸ ਕਰ ਬਾਸਮਤੀ ਮੁੱਛਲ ਵਾਲੇ ਕਿਸਾਨਾਂ ਵਾਸਤੇ ਖੁਸ਼ਖਬਰੀ ਹੈ। ਰੇਟ ਜੋ ਪਹਿਲੇ ਨਾਲੋਂ ਤੇਜ਼ੀ ਵੱਲ ਵਧ ਰਹੇ ਨੇ ਤੇ ਜੇ ਗੱਲ ਕਰੀਏ ਦੀਵਾਲੀ ਤੋਂ ਬਾਅਦ ਦੀ, ਤਾਂ ਲਗਭਗ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦਾ ਉਛਾਲ ਜੋ ਬਾਸਮਤੀ ਦੇ ਰੇਟਾਂ ਵਿੱਚ, ਖਾਸ ਕਰਕੇ ਮੁੱਛਲ ਦੇ ਰੇਟਾਂ ਵਿੱਚ ਆਇਆ। ਤੇ ਜਿਹੜੇ ਕਿਸਾਨ ਵੀਰ ਇਸ ਵਾਰ ਕਾਫੀ ਚਿੰਤਿਤ ਨਜ਼ਰ ਆ ਰਹੇ ਸੀ, ਬਾਸਮਤੀ ਦੇ ਜੋ ਰੇਟ ਸੀ ਸ਼ੁਰੂਆਤੀ ਦਿਨਾਂ 'ਚ ਕਾਫੀ ਡਾਊਨ ਸੀ, ਉਹ ਰੇਟ ਹੁਣ ਚੰਗੇ ਰੇਟਾਂ ਵੱਲ ਜਾਣੇ ਸ਼ੁਰੂ ਹੋ ਗਏ ਨੇ। ਇਸ ਦੇ ਨਾਲ ਨਾਲ ਜੋ ਚਾਵਲ ਦੀਆਂ ਕੀਮਤਾਂ ਵਿੱਚ ਵੀ ਜੋ ਲਗਭਗ ਚੌਦਾਂ ਸੌ ਇੱਕ ਦੀ ਗੱਲ ਕਰੀਏ ਤਾਂ ਡੇਢ ਸੌ ਰੁਪਏ ਪ੍ਰਤੀ ਜੋ ਕੁਆਂਟਲ ਦੇ ਹਿਸਾਬ ਨਾਲ ਚਾਵਲ ਦੀਆਂ ਕੀਮਤਾਂ ਵਿੱਚ ਵੀ ਉਛਾਲ ਦੇਖਣ ਨੂੰ ਮਿਲਿਆ। ਤੇ ਕਾਫੀ ਕਿਸਾਨ ਵੀਰ ਪੁੱਛਦੇ ਨੇ ਚਾਵਲ ਰੱਖੀਏ ਜਾਂ ਹੁਣ ਵੇਚ ਦਈਏ। ਜੋ ਅਜੇ ਕਿਸਾਨ ਵੀਰੋ, ਜੇ ਤੁਹਾਡੇ ਕੋਲ ਸਮਰੱਥਾ ਤਾਂ ਲਗਭਗ ਦਸੰਬਰ ਮਿਡ ਜਾਂ ਦਸੰਬਰ ਪੰਦਰਾਂ ਜਾਂ ਦਸੰਬਰ ਲਾਸਟ ਤੱਕ ਹੋਰ ਵੇਟ ਕਰੋ। ਚਾਵਲ ਦੀਆਂ ਕੀਮਤਾਂ 'ਚ ਦੋ ਤਿੰਨ ਸੌ ਰੁਪਏ ਹੋਰ ਉਛਾਲ ਦੇਖਣ ਨੂੰ ਮਿਲ ਸਕਦਾ ਤੇ ਨਾਲ ਦੀ ਨਾਲ ਜੋ ਮੁੱਛਲ ਦੀਆਂ ਕੀਮਤਾਂ ਜਾਂ ਬਾਕੀ ਬਾਸਮਤੀ ਹੈ ਉਹਦੇ ਵਿੱਚ ਵੀ ਜੋ ਦੋ ਤਿੰਨ ਸੌ ਰੁਪਏ ਹੋਰ ਰਲਣ ਦੀ ਸੰਭਾਵਨਾ। ਤੇ ਜੇ ਆਪਾਂ ਰੱਖਦੇ ਹਾਂ, ਪਹਿਲੇ ਨਾਲੋਂ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦਾ ਇਜ਼ਾਫਾ ਪਹਿਲੇ ਹੀ ਹੋ ਚੁੱਕਿਆ, ਜੇ ਤਿੰਨ ਸੌ ਚਾਰ ਸੌ ਰੁਪਏ ਹੋਰ ਨਾਲ ਰੱਖਦਾ ਤਾਂ ਆਪਣੀ ਰੱਖਣ ਦੀ ਲਾਗਤ ਵੀ ਪੂਰੀ ਹੋ ਜਾਏਗੀ। ਸੋ ਜਿਹੜੇ ਕਿਸਾਨ ਵੀਰ ਰੱਖ ਸਕਦੇ ਨੇ ਤਾਂ ਮੁੱਛਲ ਦਾ ਜਾਂ ਬਾਸਮਤੀ ਦਾ ਸਟੋਕ ਜ਼ਰੂਰ ਰੱਖਣ, ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀ 'ਚ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਤੁਹਾਡੇ ਤੱਕ ਜਾਣਕਾਰੀ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਟੋਹਾਣਾ ਮੰਡੀ ਦੀ। ਇੱਥੇ ਚੌਦਾਂ ਸੌ ਇੱਕ ਕੰਬਾਈਨ ਵਾਲਾ ਪੈਂਤੀ ਸੌ ਦਸ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸੋ ਰੇਟ ਲਗਭਗ ਸਾਰੀਆਂ ਮੰਡੀਆਂ 'ਚ, ਪਹਿਲੇ ਦਿੱਲੀ ਦੇ ਆਲੇ ਦੁਆਲੇ ਵਾਲੀਆਂ ਮੰਡੀਆਂ ਦੇ ਵਿੱਚ ਰੇਟਾਂ ਵਿੱਚ ਤੇਜ਼ੀ ਸੀ, ਹੁਣ ਜੋ ਹਰਿਆਣਾ ਪੰਜਾਬ ਦੀਆਂ ਮੰਡੀਆਂ ਵਿੱਚ ਵੀ ਜੋ ਮੁੱਛਲ ਦਾ ਰੇਟ ਤੇ ਜੋ ਗਿਆਰਾਂ ਇੱਕੀ ਸਤਾਰਾਂ ਅਠਾਰਾਂ ਉਹ ਸਾਰੇ ਪਾਸੇ ਹੁਣ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ। ਸੋ ਚੌਦਾਂ ਸੌ ਇੱਕ ਇੱਥੇ ਪੈਂਤੀ ਸੌ ਦਸ ਰੁਪਏ, ਅਠਾਰਾਂ ਪਚਾਸੀ ਚੌਂਤੀ ਸੌ ਸੱਤਰ ਰੁਪਏ, ਸਤਾਰਾਂ ਅਠਾਰਾਂ ਚੌਂਤੀ ਸੌ ਵੀਹ ਰੁਪਏ, ਪੰਦਰਾਂ ਸੌ ਨੌ ਹੱਥ ਵਾਲਾ ਬੱਤੀ ਸੌ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਪੈਂਤੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਪਚੱਤਰ ਰੁਪਏ, ਪੀ ਵੀ ਵਨ ਇਕੱਤੀ ਸੌ ਸੱਤਰ ਰੁਪਏ, ਗਿਆਰਾਂ ਇੱਕੀ ਜੋ ਹੱਥ ਵਾਲਾ ਉਹ ਲਗਭਗ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ।
ਰਤੀਆ ਮੰਡੀ ਸਤਾਰਾਂ ਅਠਾਰਾਂ ਕੰਬਾਈਨ ਵਾਲਾ ਤੇਤੀ ਸੌ ਪਚਾਨਵੇਂ ਰੁਪਏ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਅਠਾਈ ਸੌ ਇੱਕ ਰੁਪਏ, ਪੰਦਰਾਂ ਸੌ ਨੌ ਇਕੱਤੀ ਸੌ ਰੁਪਏ, ਚੌਦਾਂ ਸੌ ਇੱਕ ਪੈਂਤੀ ਸੌ ਇੱਕ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਕੈਥਲ ਮੰਡੀ ਚੌਦਾਂ ਸੌ ਇੱਕ ਚੌਂਤੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਚਾਲੀ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਲਗਭਗ ਸੈਂਤੀ ਸੌ ਵੀਹ ਰੁਪਏ। ਉਸ ਤੋਂ ਬਾਅਦ ਅਠਾਰਾਂ ਪਚਾਸੀ ਉਨਤਾਲੀ ਸੌ ਪੰਜਾਹ ਰੁਪਏ, ਅਠਾਰਾਂ ਪਚਾਸੀ ਜੋ ਕੰਬਾਈਨ ਵਾਲਾ ਪੈਂਤੀ ਸੌ ਰੁਪਏ। ਮੁਕਤਸਰ ਸਾਹਿਬ ਮੰਡੀ ਦੀ ਗੱਲ ਕਰੀਏ, ਗਿਆਰਾਂ ਇੱਕੀ ਕੰਬਾਈਨ ਵਾਲਾ ਉਨਤਾਲੀ ਸੌ ਅੱਸੀ ਰੁਪਏ, ਸਤਾਰਾਂ ਅਠਾਰਾਂ ਚੌਂਤੀ ਸੌ ਦਸ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਅੱਠ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਚੀਕਾ ਮੰਡੀ ਦੀ। ਇੱਥੇ ਚੌਦਾਂ ਸੌ ਇੱਕ ਕੰਬਾਈਨ ਵਾਲਾ ਚੌਂਤੀ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸਵਾ ਲੱਖਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਇਕਹੱਤਰ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਇਕਿਆਸੀ ਰੁਪਏ, ਅਠਾਰਾਂ ਪਚਾਸੀ ਉਨਤਾਲੀ ਸੌ ਇਕਹੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਪਾਣੀਪਤ ਮੰਡੀ ਗਿਆਰਾਂ ਇੱਕੀ ਚੁਤਾਲੀ ਸੌ ਇੱਕ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਰੁਪਏ। ਉਸ ਤੋਂ ਬਾਅਦ ਸਰਸਾ ਮੰਡੀ ਦੀ ਗੱਲ ਕਰੀਏ, ਚੌਦਾਂ ਸੌ ਇੱਕ ਕੰਬਾਈਨ ਵਾਲਾ ਚੌਂਤੀ ਸੌ ਸਤਾਸੀ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਇਕੱਤੀ ਸੌ ਨੱਬੇ ਰੁਪਏ, ਪੀ ਬੀ ਵਨ ਇਕੱਤੀ ਸੌ ਇੱਕ ਰੁਪਏ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਤੇਤੀ ਸੌ ਅੜਤਾਲੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਰਾਣੀਆਂ ਮੰਡੀ ਚੌਦਾਂ ਸੌ ਇੱਕ ਪੈਂਤੀ ਸੌ ਸੋਲਾਂ ਰੁਪਏ ਪ੍ਰਤੀ ਕੁਆਂਟਲ, ਅਠਾਰਾਂ ਸੰਤਾਲੀ ਅਠਾਈ ਸੌ ਇਕਹੱਤਰ ਰੁਪਏ ਪ੍ਰਤੀ ਕੁਆਂਟਲ। ਪੁੰਡਰੀ ਮੰਡੀ ਜੋ ਅਠਾਰਾਂ ਪਚਾਸੀ ਹੈ ਉਨਤਾਲੀ ਸੌ ਅਠਾਹਠ ਰੁਪਏ, ਅਠਾਰਾਂ ਪਚਾਸੀ ਕੰਬਾਈਨ ਵਾਲਾ ਚੌਂਤੀ ਸੌ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਇਕਵੰਜਾ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਪੰਤਾਲੀ ਰੁਪਏ, ਪੰਦਰਾਂ ਸੌ ਨੌ ਬੱਤੀ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਗੋਹਾਣਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਤਿਹੱਤਰ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਪੰਦਰਾਂ ਰੁਪਏ, ਚੌਦਾਂ ਸੌ ਇੱਕ ਇਕੱਤੀ ਸੌ ਪਚੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਜੀਂਦ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਅੱਸੀ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਰੁਪਏ, ਪੰਦਰਾਂ ਸੌ ਨੌ ਉਨੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਪੂਨਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਇਕਤਾਲੀ ਸੌ ਤਰਤਾਲੀ ਰੁਪਏ, ਕੰਬਾਈਨ ਵਾਲਾ ਚੌਂਤੀ ਸੌ ਇਕਵੰਜਾ ਰੁਪਏ, ਸਤਾਰਾਂ ਅਠਾਰਾਂ ਤੇਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਫਤਿਹਾਬਾਦ ਮੰਡੀ ਚੌਦਾਂ ਸੌ ਇੱਕ ਕੰਬਾਈਨ ਵਾਲਾ ਪੈਂਤੀ ਸੌ ਚਾਲੀ ਰੁਪਏ, ਗਿਆਰਾਂ ਇੱਕੀ ਅਠੱਤੀ ਸੌ ਸੱਤਰ ਰੁਪਏ, ਪੰਦਰਾਂ ਸੌ ਨੌ ਇਕੱਤੀ ਸੌ ਰੁਪਏ, ਅਠਾਰਾਂ ਸੰਤਾਲੀ ਜੋ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਪੈਂਤੀ ਸੌ ਅੱਸੀ ਰੁਪਏ। ਰੋਹਤਕ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਇਕੱਤੀ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਛੱਤੀ ਸੌ ਇਕੱਤੀ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਗਿਆਰਾਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਅੰਮ੍ਰਿਤਸਰ ਸਾਹਿਬ ਮੰਡੀ ਗਿਆਰਾਂ ਇੱਕੀ ਕੰਬਾਈਨ ਵਾਲਾ ਉਨਤਾਲੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਤੇਤੀ ਸੌ ਪੱਚੀ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਰੁਪਏ, ਅਠਾਰਾਂ ਪਚਾਸੀ ਪੈਂਤੀ ਸੌ ਰੁਪਏ, ਪੀ ਸੱਤ ਝੋਨਾ ਇਕੱਤੀ ਸੌ ਨੱਬੇ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਚੌਂਤੀ ਸੌ ਸੱਤਰ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਚਾਰ ਹਜ਼ਾਰ ਰੁਪਏ। ਉਸ ਤੋਂ ਬਾਅਦ ਭੇਵਾ ਮੰਡੀ ਚੌਦਾਂ ਸੌ ਇੱਕ ਤੇਤੀ ਸੌ ਰੁਪਏ, ਅਠਾਰਾਂ ਪਚਾਸੀ ਉਨਤਾਲੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਇਕਤਾਲੀ ਸੌ ਰੁਪਏ। ਐਲਨਾਬਾਦ ਪੰਦਰਾਂ ਸੌ ਨੌ ਕੰਬਾਈਨ ਵਾਲਾ ਇਕੱਤੀ ਸੌ ਇੱਕੀ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਨਿਨਿਆਨਵੇਂ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸਮਾਣਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤੇਤੀ ਸੌ ਵੀਹ ਰੁਪਏ, ਅਠਾਰਾਂ ਸੰਤਾਲੀ ਹੱਥ ਵਾਲਾ ਉਨੱਤੀ ਸੌ ਸੱਤਰ ਰੁਪਏ, ਗਿਆਰਾਂ ਇੱਕੀ ਚਾਰ ਹਜ਼ਾਰ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਸੈਂਤੀ ਸੌ ਰੁਪਏ, ਅਠਾਰਾਂ ਪਚਾਸੀ ਸੈਂਤੀ ਸੌ ਪੰਜਾਹ ਰੁਪਏ, ਚੌਦਾਂ ਸੌ ਇੱਕ ਪੈਂਤੀ ਸੌ ਪੈਂਤੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਖਨੌਰੀ ਮੰਡੀ ਚੌਦਾਂ ਸੌ ਇੱਕ ਕੰਬਾਈਨ ਵਾਲਾ ਪੈਂਤੀ ਸੌ ਪੱਚੀ ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਉਚਾਣਾ ਮੰਡੀ, ਇੱਥੇ ਚੌਦਾਂ ਸੌ ਇੱਕ ਤੇਤੀ ਸੌ ਰੁਪਏ, ਗਿਆਰਾਂ ਇੱਕੀ ਪੈਂਤੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਇਕਤਾਲੀ ਸੌ ਇਕਿਆਸੀ ਰੁਪਏ, ਅਠਾਰਾਂ ਪਚਾਸੀ ਪੈਂਤੀ ਸੌ ਇੱਕੀ ਰੁਪਏ, ਸਤਾਰਾਂ ਅਠਾਰਾਂ ਤੇਤੀ ਸੌ ਪਚਾਸੀ ਰੁਪਏ। ਮਲੋਟ ਮੰਡੀ ਸਤਾਰਾਂ ਅਠਾਰਾਂ ਤੇਤੀ ਸੌ ਅੱਸੀ ਰੁਪਏ, ਚੌਦਾਂ ਸੌ ਇੱਕ ਕੰਬਾਈਨ ਵਾਲਾ ਚੌਂਤੀ ਸੌ ਪੰਦਰਾਂ ਰੁਪਏ, ਗਿਆਰਾਂ ਇੱਕੀ ਅਠੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਜੰਡਿਆਲਾ ਗੁਰੂ ਗਿਆਰਾਂ ਇੱਕੀ ਹੱਥ ਵਾਲਾ ਬਿਆਲੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਸੈਂਤੀ ਸੌ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਛੱਤੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਪੈਂਤੀ ਸੌ ਰੁਪਏ। ਉਸ ਤੋਂ ਬਾਅਦ ਜਾਖਲ ਮੰਡੀ ਚੌਦਾਂ ਸੌ ਇੱਕ ਪੈਂਤੀ ਸੌ ਰੁਪਏ, ਪੰਦਰਾਂ ਸੌ ਨੌ ਬੱਤੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਪੀਲੂ ਖੇੜਾ ਮੰਡੀ ਗਿਆਰਾਂ ਇੱਕੀ ਕੰਬਾਈਨ ਵਾਲਾ ਸੈਂਤੀ ਸੌ ਪੰਜ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਬੱਤੀ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਤੇਤੀ ਸੌ ਸੱਤਰ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਚੌਵੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਮਾਨਸਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਰੁਪਏ, ਪੰਦਰਾਂ ਸੌ ਨੌ ਹੱਥ ਵਾਲਾ ਬੱਤੀ ਸੌ ਵੀਹ ਰੁਪਏ, ਅਠਾਰਾਂ ਸੰਤਾਲੀ ਸਤਾਈ ਸੌ ਰੁਪਏ, ਅਠਾਰਾਂ ਸੰਤਾਲੀ ਹੱਥ ਵਾਲਾ ਉਨੱਤੀ ਸੌ ਪਚਵੰਜਾ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਪੈਂਤੀ ਸੌ ਪਚਾਸੀ ਰੁਪਏ, ਚੌਦਾਂ ਸੌ ਇੱਕ ਕੰਬਾਈਨ ਵਾਲਾ ਇਕੱਤੀ ਸੌ ਰੁਪਏ, ਹੱਥ ਵਾਲਾ ਚੌਂਤੀ ਸੌ ਪਚਵੰਜਾ ਰੁਪਏ। ਉਸ ਤੋਂ ਬਾਅਦ ਖੰਨਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਬੱਤੀ ਸੌ ਪੱਚੀ ਰੁਪਏ, ਚੌਦਾਂ ਸੌ ਇੱਕ ਪੈਂਤੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਨਾਭਾ ਮੰਡੀ ਗਿਆਰਾਂ ਇੱਕੀ ਕੰਬਾਈਨ ਵਾਲਾ ਇਕੱਤੀ ਸੌ ਸੱਤਰ ਰੁਪਏ, ਸਤਾਰਾਂ ਅਠਾਰਾਂ ਛੱਤੀ ਸੌ ਸੱਠ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਨੱਬੇ ਰੁਪਏ, ਪੰਦਰਾਂ ਸੌ ਨੌ ਇਕੱਤੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸਫੀਦੋ ਮੰਡੀ ਦੀ, ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ, ਗਿਆਰਾਂ ਇੱਕੀ ਛੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਕੋਟਕਪੂਰਾ ਮੰਡੀ ਦੀ ਗੱਲ ਕਰਦੇ ਹਾਂ, ਇੱਥੇ ਚੌਦਾਂ ਸੌ ਇੱਕ ਲਗਭਗ ਚੌਂਤੀ ਸੌ ਅੱਸੀ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਸੈਂਤੀ ਸੌ ਪੰਜ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਲਗਭਗ ਚਾਰ ਹਜ਼ਾਰ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਤਰਨਤਾਰਨ ਮੰਡੀ ਦੀ, ਇੱਥੇ ਗਿਆਰਾਂ ਇੱਕੀ ਲਗਭਗ ਚਾਰ ਚਾਰ ਹਜ਼ਾਰ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਤੋਂ ਉਨਤਾਲੀ ਸੌ ਰੁਪਏ ਤੇ ਜੋ ਪੰਦਰਾਂ ਸੌ ਨੌਂ ਹੈ, ਲਗਭਗ ਇਕੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜਿਹੜੇ ਮੇਰੇ ਕਿਸਾਨ ਵੀਰ ਨੇ ਜੋ ਮੰਡੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਆਪਦਾ ਝੋਨਾ ਵੇਚਿਆ, ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜੋ ਆਪਦੇ ਸ਼ਹਿਰ ਦਾ ਨਾਂ, ਕਿਹੜੀ ਵੈਰਾਈਟੀ ਸੀ, ਕੀ ਰੇਟ ਲੱਗਿਆ, ਜ਼ਰੂਰ ਦੱਸਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰ ਇਸ ਤੋਂ ਜਾਣਕਾਰੀ ਲੈ ਸਕਣ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਮੰਡੀਆਂ ਦੇ ਰੇਟ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।